500 ਲਊਗਾ, ਥੋੜੇ ਬਹੁਤ ਲਊਗਾ, ਫੇਰ ਛੱਡੂਗਾ। ਆਹ ਪੁਲਿਸ ਵਾਲਾ ਭਾਈ। ਲਓ ਵੀ, ਆਹ ਬਿਲਡਿੰਗ ਚੈੱਕ ਕਰੋ, ਇਹ ਜੁਆਇੰਡ ਹੈ। ਠੀਕ। ਇੰਨੀ ਕੁ ਗਰਮੀ ਆ ਨਾ ਇੱਥੇ। ਬੱਸਾਂ ਚੈੱਕ ਕਰੋ ਤੁਸੀਂ, ਇੱਥੇ ਚੈੱਕ ਕਰੋ।
ਟਰਾਮ ਆ ਗਈ, ਟਰਾਮ।
कितनी अच्छी है बिल्डिंग।
ਬੈਰੀਕੇਡਿੰਗ ਕੀਤੀ ਹੋਈ ਹੈ ਇਹਨਾਂ ਨੇ। ਕਲੌਕ ਟਾਵਰ ਬਹੁਤ ਹੀ, 1000 ਰੂਮ ਹੋਣਗੇ ਘੱਟੋ ਘੱਟ। ਵਿਊ ਹੈ ਅੰਦਰ, ਕਹਿੰਦੇ ਕੈਮਰਾ ਨਹੀਂ ਚਲਾਉਣ ਦੇਣਾ, ਬਾਕੀ ਚਲੋ।
क्या बात है।
ਉਹ ਗੋਲ ਗੱਪਿਆਂ ਨੂੰ ਇੱਥੇ ਪੁਚਕਾ ਕਹਿੰਦੇ ਆ। ਗੁੱਡ ਮਾਰਨਿੰਗ ਬਾਬਿਓ, ਅੱਜ ਆਪਣੀ ਸਵੇਰ ਹੋ ਚੁੱਕੀ ਆ ਕਲਕੱਤੇ ਦੇ ਵਿੱਚ ਤੇ ਰਾਤ ਆਪਾਂ ਹੋ ਚੁੱਕੇ ਸੀ ਲੇਟ ਬਹੁਤ ਜ਼ਿਆਦਾ, ਤਾਈਓ ਕਰਕੇ ਆਪਾਂ ਉੱਥੇ ਹੀ ਵਲੌਗ the and ਕਰਤਾ ਸੀ। ਤੇ ਅੱਜ ਆਪਾਂ ਘੁੰਮਾਂਗੇ ਫਿਰਾਂਗੇ, ਨਵੀਆਂ ਨਵੀਆਂ ਚੀਜ਼ਾਂ ਐਕਸਪਲੋਰ ਕਰਾਂਗੇ, ਤਾਂ ਵਲੌਗ ਦੇਖਣਾ ਨਾ ਭੁੱਲਿਓ। ਤੇ ਹੁਣ ਆਪਾਂ ਚੱਲੇ ਆ ਨੀਚੇ, ਨੀਚੇ ਜਾ ਕੇ ਦੇਖਦੇ ਆ ਕੀ ਇਹਨਾਂ ਦਾ ਸਿਸਟਮ ਆ ਕੀ ਨਹੀਂ। ਹੋਟਲ ਬਾਕੀ ਆਪਾਂ ਨੂੰ ਮਿਲ ਗਿਆ ਸੀ ਬਹੁਤ ਸੋਹਣਾ। ਤੇ ਚਲੋ ਵੀ ਚੱਲਦੇ ਆ ਥੱਲੇ, ਪਹਿਲਾਂ ਸੁਰੇਸ਼ ਸਰ ਨੂੰ ਤੇ ਮੋਹਿਤ ਜੀ ਨੂੰ ਮਿਲ ਆਈਏ। ਓਏ ਲਓ ਵੀ ਮਿੱਤਰੋ, ਥੋੜਾ ਜਿਹਾ ਹੀ ਬਾਹਰ ਨਿਕਲੇ ਆ ਨਾ ਬਾਬੇ, ਤੇ ਇੰਨੀ ਕੁ ਗਰਮੀ ਆ ਨਾ ਇੱਥੇ। ਆਪਣੀ ਗੱਡੀ ਵੀ ਕਹਿੰਦੀ ਹੋਣੀ ਆ ਵਿਚਾਰੀ ਵੀ ਤੁਸੀਂ ਸਾਨੂੰ ਕਿੱਧਰ ਲੈ ਆਂਦਾ। ਬਾਕੀ ਸਾਰਿਆਂ ਦੇ WB West Bengal, West Bengal number ਆ, ਆਪਣੇ ਵਾਲੀ ਕੱਲੀ ਚੰਡੀਗੜ੍ਹ ਨੰਬਰ ਖੜੀ ਹੈ। ਤੇ ਇੰਨੀ ਕੁ ਗਰਮੀ ਹੋ ਗਈ ਹੈ ਨਾ ਬਾਬੇ, ਇੰਨੀ ਕੁ ਗਰਮੀ, 5 ਮਿੰਟਾਂ ਬਾਅਦ ਮੈਨੂੰ ਲੱਗਦਾ ਅਸੀਂ ਪੂਰੇ ਮੁੜਕੇ ਨਾਲ ਨੁੱਚਣ ਲੱਗ ਜਾਂਗੇ, ਇੰਨੀ ਕੁ ਗਰਮੀ ਹੈ, ਪੂਰੀ ਹੀਟ ਹੋ ਰਿਹਾ ਸਿਸਟਮ। ਤੇ ਬਾਕੀ ਠੀਕ ਆ ਸ਼ਹਿਰ, ਜਿਵੇਂ ਸ਼ਹਿਰ ਹੁੰਦਾ ਉਵੇਂ ਹੀ ਆ। ਖਾਣ ਪੀਣ ਦੀ ਚੀਜ਼ ਲੱਭਦੇ ਆ ਕੋਈ ਐਕਸਟਰਾ ਜਿਹੜੀ ਬਾਹਲੀ ਵਧੀਆ ਜੀ ਹੋਊਗੀ। ਬੱਸਾਂ ਚੈੱਕ ਕਰੋ ਤੁਸੀਂ, ਇੱਥੇ ਫਰੋਜੀ ਜੀਆਂ, ਫਰੋਜੀ ਬੱਸਾਂ। ਉਹ ਆਂਟੀ ਲੜ ਪਈ, ਲੜਨ ਵਾਲਾ ਸਿਸਟਮ ਇੱਥੇ ਵੀ ਉਹੀ ਹੈ। ਆਹ ਬੈਰੀਕੇਡਿੰਗ ਕੀਤੀ ਹੋਈ ਹੈ ਇਹਨਾਂ ਨੇ ਲੱਕੜ ਦੇ, ਕਿਹੜੀ ਬਾਂਸ ਨਾਲ।
ਚੇਂਜ ਨਹੀਂ ਕੀਤੀ।
ਤੇ ਆਹ ਆਪਣੀ ਦਿੱਲੀ ਚੱਲਦੀਆਂ ਹੁੰਦੀਆਂ ਸੀ ਪਹਿਲਾਂ, ਤੇ ਇਹ ਅੱਜ ਇੱਥੇ ਵੀ ਹੈ। ਫੀਅਟ ਕਾਰ ਹੈ ਇਹ, ਤੇ ਨੰਬਰ ਇਹਦਾ ਹੈਗਾ ਵੈਸਟ ਬੰਗਾਲ ਦਾ। ਤਾਂ ਬੱਸਾਂ ਬੜੀਆਂ ਸੋਹਣੀਆਂ ਆ, ਰੰਗ ਬਰੰਗੀਆਂ ਹੀ ਆ। ਜੀਤ ਜੋਤੀ ਹੈ ਬੱਸ ਦਾ ਨਾਂ। ਪੇਂਟਿੰਗ ਬੜੀ ਸੋਹਣੀ ਕੀਤੀ ਹੈ ਯਾਰ, ਚੈੱਕ ਕਰੋ ਬਾਬਿਓ। ਆ ਮਾਤਾ ਕਾਲੀ ਦੀ ਤਸਵੀਰ ਹੈ ਯਾਰ, ਬਹੁਤ ਸੋਹਣੀ ਪੇਂਟਿੰਗ ਹੈ, ਦੇਖ ਲਓ। ਤੇ ਆ ਗੱਡੀ ਆਪਾਂ ਨੂੰ ਫੇਰ ਮਿਲ ਗਈ ਹੈ, ਟੈਕਸੀ। ਲਓ ਵੀ, ਇਹਨਾਂ ਦਾ ਸਿਸਟਮ ਐ ਆ ਬਈ, ਮਤਲਬ ਜਿਹੜਾ ਗੇੜਾ ਲਾ ਕੇ ਆ ਗਿਆ ਉਹ ਪਿੱਛੇ ਖੜ ਜੂਗਾ, ਆਪਣਾ ਰਿਕਸ਼ਾ ਲਾ ਦੂਗਾ, ਤੇ ਜਿਹੜਾ ਮੂਹਰੇ ਨੰਬਰ ਤੇ ਆ ਗਿਆ ਉਹਨੂੰ ਗਾਹਕ ਦਿੰਦੇ ਆ, ਇਹ ਸਿਸਟਮ ਕਰਕੇ। ਚਲੋ ਮਿੱਤਰੋ, ਤਾਂਗੇ 'ਚ ਬਹਿ ਗਏ ਆ, ਬੜਾ ਹੋਰ ਹੀ ਅਜੀਬ ਜਿਹਾ ਫੀਲ ਹੋ ਰਿਹਾ ਹੈ।
ਘੈਂਟ ਲੱਗ ਰਿਹਾ।
ਵਧੀਆ, ਬਾਕੀ ਉੱਚਾ ਜਿਹਾ ਹੈ ਈ ਰਿਕਸ਼ਾ, ਬੜਾ ਪੁਰਾਣਾ ਜਿਹਾ ਹੈ, ਪਰ ਹੈ ਉੱਚਾ ਤੇ ਐ ਸ਼ਾਹੀ ਫੀਲ ਆ ਰਿਹਾ ਜਿਵੇਂ ਰਾਜੇ ਰੂਜੇ ਜਾਂਦੇ ਹੁੰਦੇ ਆ। ਚੈੱਕ ਕਰੋ, ਪੂਰਾ ਰਾਜਿਆਂ ਵਾਲੀ ਬਾਬਾ। ਕੋਕੋਨਟ ਹੈ ਤੇ ਇੱਥੇ ਤੁਹਾਨੂੰ ਪਤਾ ਕੋਕੋਨਟ ਜ਼ਿਆਦਾ ਹੈ ਕੋਲਕਾਤਾ ਸਾਈਡ, ਤਾਂ ਕਰਕੇ ਇੱਧਰ ਐਂਬੂਲੈਂਸ ਆ। ਮੈਨੂੰ ਲੱਗਦਾ ਆਪਾਂ ਜਿਹੜਾ ਹੋਟਲ ਲਿਆ ਨਾ, ਉਹ ਹਸਪੀਟਲ ਦੇ ਨੇੜੇ ਹੈ, ਤੇ ਇੱਥੇ ਸਾਰੇ ਛਤਰੀਆਂ ਲੈ ਕੇ ਬਾਈ ਵੇਖੋ, ਗਰਮੀ ਸੱਚੀ ਬਹੁਤ ਹੈ ਯਾਰ, ਦੇਖਣ ਵਾਲੀ ਗੱਲ ਹੈ ਜਿਹੜੀ ਹਵਾ ਵੀ ਚੱਲ ਰਹੀ ਹੈ ਨਾ ਉਹ। ਲਓ ਮੁੰਡਿਓ, ਆਹ ਮਾਰਕੀਟ ਹੈ, ਵੱਡਾ ਮਾਲ ਹੈ ਤੇ ਇੱਧਰ ਕੱਪੜਿਆਂ ਦੀ ਮਾਰਕੀਟ ਹੈ ਕੋਈ ਸਮਾਰਟ, ਸ਼ਾਇਦ ਕੋਈ ਸੇਲ ਸੂਲ ਲੱਗੀ ਹੈ ਇੱਥੇ ਟਾਟਾ ਟੂਟਾ ਦੀ। ਲਓ ਵੀ ਆਹ ਸਾਰੀ ਬੰਗਾਲੀ ਲਿਖੀ ਹੈ ਤੇ ਮੈਨੂੰ ਕੱਪੜਿਆਂ ਦੀ ਸਮੈਲ ਆ ਰਹੀ ਹੈ, ਬਾਕੀ ਕੁਝ ਪਤਾ ਨਹੀਂ ਹੈ। ਮੈਟ ਤੌਲੀਆ ਲੈਣਾ ਹੈ ਆਪਾਂ, ਤੌਲੀਆ। ਕੋਈ ਸਸਤੀ ਤਾਂ ਲੱਗੀ ਨਹੀਂ, ਉਹੀ ਸਿਸਟਮ ਹੈ ਜੋ ਆਪਣਾ ਚੰਡੀਗੜ੍ਹ ਹੈ, ਉਹੀ ਸੇਮ ਰੇਟ ਰੂਟ ਇੱਥੇ ਹੋਈ ਹੈ। ਪਰ ਬਾਕੀ ਕਹਿੰਦੇ ਆ ਵੀ ਕਲਕੱਤੇ ਕੱਪੜਾ ਸਸਤਾ, ਪਰ ਜੇ ਸਸਤਾ ਹੋਇਆ ਤੇ ਉਹ ਸਟਾਕ 'ਚ ਹੁੰਦਾ ਹੈ ਨਾ। ਆਹ ਤਾਂ ਸੇਮ ਪ੍ਰਾਈਜ਼ ਹੀ ਆ ਸਾਰੇ ਉਹਨਾਂ ਦੇ, ਕਿਉਂਕਿ ਆਪਾਂ ਡੀ ਮਾਰਟ 'ਚ ਆਏ ਆ ਤੇ ਜੇ ਸੇਲ ਸੂਲ ਤੇ ਸ਼ਾਇਦ ਸਸਤਾ ਮਿਲ ਜੇ। ਸੋ ਮੈਂ ਮਿੱਤਰੋ ਸੋਮਾ ਟੋਕਰੀ ਜੀ ਚੱਕ ਓਏ, ਉਹਦੇ 'ਚ ਰੱਖ ਇਹਨੂੰ, ਟੋਕਰੀ ਜੀ ਨਹੀਂ, ਥੋੜਾ ਪ੍ਰੋਫੈਸ਼ਨਲ ਜੇ ਲੱਗਾਂਗੇ। ਹੈਂ। ਲਓ ਵੀ ਬਾਪੂ ਨੂੰ ਫੋਨ ਲਾ ਲਿਆ, ਬਾਪੂ ਦਾ ਫੋਨ ਆਇਆ ਸੀ, ਕਹਿੰਦਾ ਵੀਡੀਓ ਕਾਲ ਕਰੋ। ਵਿਚਾਰੇ ਘਰਦਿਆਂ ਨੂੰ ਫਿਕਰ ਹੁੰਦਾ ਯਾਰ, ਹਨਾ, ਇੰਨੀ ਦੂਰ ਦੂਰ ਤੁਹਾਨੂੰ ਇੰਨੀਆਂ ਚੀਜ਼ਾਂ ਦਿਖਾਉਂਦੇ ਆ, ਆਬਜ਼ਰਵ ਕਰਾਉਂਦੇ ਆ, ਤੇ ਲਾਈਕ ਕਮੈਂਟ ਸ਼ੇਅਰ ਕਰਦਿਆ ਕਰੋ ਮਾੜਾ ਮੋਟਾ, ਗਰੀਬਾਂ ਦੀ ਲਾਜ ਲੂਜ ਰੱਖ ਲਿਆ ਕਰੋ। ਭਾਸ਼ਾ ਤਾਂ ਮੈਨੂੰ ਸਮਝ ਨਹੀਂ ਆਉਂਦੀ, ਕੀ ਪਤਾ ਮੈਨੂੰ ਪਸੰਦ ਪਸੰਦੀ ਕਰੀ ਬੈਠੀ ਹੈ ਸੌਮਿਆ ਵਿਚਾਰੀ।
ਹਿਸਾਬ ਨਾਲ ਬੋਲਦੀ ਹਾਂ।
ਜੇ ਆ ਬੁੜੀਆਂ ਦੇ ਕੱਪੜੇ ਆ ਗਏ ਸਾਰੇ, ਕੁੜੀਆਂ ਦੇ ਬੁੜੀਆਂ ਦੇ ਇੱਕੋ ਹੀ ਗੱਲ ਹੈ।
ਕੁੜੀਆਂ ਦੇ।
ਮੈਨੂੰ ਕਿਹੜਾ ਇੱਥੇ, ਮੈਂ ਤਾਂ ਇੰਨੀ ਦੇਸੀ ਬੋਲ ਰਿਹਾ, ਇੱਥੇ ਕਿਹੜਾ ਕਿਸੇ ਨੂੰ ਸਮਝ ਲੱਗਣੀ ਹੈ ਮੇਰੀ। ਠੀਕ ਆ, ਵਧੀਆ ਵਧੀਆ, ਨਾਲ ਬਲੌਗ ਬਣੀ ਜਾਂਦਾ। ਉਹ ਵੀ ਮਿੱਤਰੋ ਟਰਾਲੀ ਕਹਿੰਦਾ, ਤੁਹਾਨੂੰ ਮੈਂ ਕਿਹਾ ਸੀ ਨਾ ਟਰਾਲੀ ਲੈ ਲਓ। ਉਸਤਾਦ ਆ ਕਰੀ ਬਿਲਿੰਗ ਯਾਰ, ਚਾਰ ਕੁ ਚੀਜ਼ਾਂ। ਅੱਛਾ ਓਕੇ, ਹੁਣ ਫਿਰ ਕੀ ਹੋਊਗਾ? ਮੈਨੂੰ ਤਾਂ ਸਮਝ ਨਹੀਂ ਲੱਗੀ ਯਾਰ ਉਹ ਕੀ ਕਹਿ ਕੇ ਗਿਆ।
ਕਹਿੰਦਾ ਖਰਾਬ ਜਦੋਂ ਉੱਤੇ ਕਰਾ ਲਓ, ਬਾਅਦ ਚ ਕਰ ਦਾਂਗੇ। ਇੰਨੀ ਸਮਝ ਮੈਨੂੰ ਵੀ ਆਈ।
ਯਾਰ ਕੋਈ ਸਿਸਟਮ ਨਹੀਂ ਆ ਵੈਸੇ, ਅਸੀਂ ਘੰਟਾ ਹੋ ਗਿਆ ਖੜੇ ਆ ਇੱਥੇ ਬਿਲਿੰਗ ਕਰਾਉਣ ਨੂੰ। ਕਹਿੰਦਾ ਨਾ ਲੋਕ ਮਗਰ ਭੱਜਦੇ ਹੁੰਦੇ ਆ ਵੀ ਬਾਈ ਸਾਨੂੰ ਪੈਸੇ ਦੇ ਜੋ, ਅਸੀਂ ਇੱਥੇ ਪੈਸੇ ਦੇਣ ਨੂੰ ਖੜੇ ਆ, ਸਾਨੂੰ ਅੱਧਾ ਘੰਟਾ ਹੋ ਚੱਲਿਆ। ਬਾਬੇ ਉਹ ਨਿਕਲੇ ਆ ਹੋਟਲ ਤੋਂ ਬਾਹਰ ਤੇ ਮੌਸਮ ਹੋ ਗਿਆ ਪੂਰਾ ਠੰਡਾ ਠੰਡਾ, ਚੈੱਕ ਕਰ ਸਕਦੇ ਹੋ ਤੁਸੀਂ। ਐ ਫੀਲ ਆ ਰਿਹਾ ਬਈ ਜਿਵੇਂ ਮੀਂਹ ਨਹੀਂ ਪੈ ਕੇ ਹਟਿਆ ਹੁੰਦਾ ਤੇ ਧਰਤੀ ਚੋਂ ਗਰਮੈਸ਼ ਜੀ ਨਿਕਲਦੀ ਹੁੰਦੀ ਹੈ, ਚਿਪ ਚਪਾ ਜਾ ਧਰਤੀ ਤੋਂ ਗਰਮੈਸ਼ ਜੀ ਨਹੀਂ ਨਿਕਲਦੀ ਹੁੰਦੀ ਹੈ ਨਾ ਸੋਮੇ, ਐਂ ਜਿਹਾ ਫੀਲ ਹੋ ਰਿਹਾ।
ਬੜਾ ਚਿਪਚਿਪਾ ਮੌਸਮ ਹੈ ਬੜਾ ਹੀ।
ਪੂਰੀ ਗਰਮੀ ਗਰਮੀ ਜੀ ਹੈ ਤੇ ਸ਼ਰਟਾਂ ਸ਼ਰਟਾਂ ਫੁੱਲ ਪਾਈਆਂ ਤੇ ਲੋਕ ਲੂਕ ਤੁਸੀਂ ਇੱਥੋਂ ਦੇ ਦੇਖ ਸਕਦੇ ਹੋ, ਮਤਲਬ ਸਾਰੇ ਕੀ ਵੀਅਰ ਕਰਦੇ ਆ, ਬੜਾ ਗਰਮੀਆਂ ਵਾਲਾ ਮੌਸਮ ਹੈ ਤੇ ਗਰਮੀਆਂ ਵਾਲੀਆਂ ਚੀਜ਼ਾਂ ਵੀਅਰ ਕਰਦੇ ਆ। ਤੇ ਆਪਾਂ ਨਾ ਕਿਸੇ ਹਸਪੀਟਲ ਦੇ ਨੇੜੇ ਆ ਤੇ ਹੁਣ ਆਪਾਂ ਜਾਂਦੇ ਆ ਤੇ ਮਿਲਦੇ ਆ ਤੁਹਾਨੂੰ ਪਹੁੰਚ ਕੇ। ਲਓ ਵੀ ਕਹਿੰਦੇ ਮੇਰੇ ਵੀਰਿਓ, ਕਲਕੱਤੇ ਦੀਆਂ ਸੜਕਾਂ ਦੇ ਉੱਪਰ ਆਪਾਂ ਨਿਕਲ ਚੁੱਕੇ ਆਂ ਤੇ ਪੀਲੀਆਂ ਪੀਲੀਆਂ ਗੱਡੀਆਂ ਨਜ਼ਰ ਆ ਰਹੀਆਂ। ਇਹ ਹੋਰ ਯਾਰ ਜਿਹੜੇ ਮਰਜ਼ੀ ਸ਼ਹਿਰ 'ਚ ਜਾ ਵੜੋ, ਆਹ ਨਸ਼ਾ ਪ੍ਰਮੋਟ ਇੰਨਾ ਕੀਤਾ ਹੋਇਆ ਨਾ, ਕੋਈ ਚੱਜ ਦਾ ਬੋਰਡ ਹੀ ਨਹੀਂ ਦਿਸਿਆ। ਉਹ ਤੁਹਾਡੀ ਨੂੰ ਪਿੱਛੇ ਦੇਖੋ ਕਿੱਡਾ ਘੈਂਟ, ਕਹਿੰਦੇ ਮੇਰੇ ਵੀਰਿਓ ਐਂਟਰੀ ਵੱਜੀ ਆ ਕਲੌਕ ਟਾਵਰ ਦੀ। ਬੜਾ ਹੀ ਸੋਹਣਾ, ਬੜਾ ਹੀ ਨਾਈਸ ਵਿਊ ਆ ਇੱਥੋਂ ਦਾ। ਕਲੌਕ ਟਾਵਰ ਬਹੁਤ ਹੀ ਸੋਹਣਾ ਵਿਊ ਆ ਯਾਰ ਕਲੌਕ ਟਾਵਰ ਦਾ ਤੇ ਬੜਾ ਨਾਈਸ ਹੈ ਇਹ ਏਰੀਆ ਵੀ।
ਸੋਹਣਾ ਹੈ ਨਾ।
ਕਹਿੰਦੇ ਮੇਰੇ ਵੀਰਿਓ ਪੁਲ ਬੜੇ ਸੋਹਣੇ ਸੋਹਣੇ ਆ ਇੱਥੇ, ਇੱਕ ਪੁਲ ਤੇ ਚੜ੍ਹ ਗਏ ਆ ਤੇ ਉਹ ਵਿੱਚ ਵਿਚਾਲੇ ਕਹਿੰਦੇ ਰੈੱਡ ਲਾਈਟ ਹੋ ਗਈ।
ਸਾਹਮਣੇ ਬੋਰਡ ਬੜਾ ਸੋਹਣਾ ਹੈ, ਇੱਥੇ ਲਿਖਿਆ ਵਾਓ ਮੋਮੋ, ਤੇ ਮੋਮੋਜ਼ ਦਾ ਬਣਾਇਆ ਹੋਇਆ ਇਹ, ਬੰਗਾਲ ਕੈਮੀਕਲ ਲਿਖਿਆ ਉੱਪਰ। ਮੈਟਰੋ ਸਟੇਸ਼ਨ ਹੈ, ਉਹਦਾ ਨਾਂ ਆ ਸਟੇਸ਼ਨ ਦਾ ਬੰਗਾਲ ਕੈਮੀਕਲ। ਲੈ ਵੀ ਮਿੱਤਰੋ, ਕਹਿੰਦੇ ਕਿੱਥੇ ਆ ਗਏ, ਪਤਾ ਨਹੀਂ ਕੀ ਲਿਖਿਆ, it's royal Bengal. ਉਹ ਬੜਾ ਸੋਹਣਾ ਹੈ, ਉਹ ਬਿਲਡਿੰਗ ਹੈ ਜਿਹੜੀ ਸਾਹਮਣੇ ਹੈ। ਤੇ ਹਾਂ, ਇੱਥੋਂ ਮੈਟਰੋ ਬਣੂਗੀ ਹਲੇ, ਤੇ ਇਹਦੇ ਸੈਟਿੰਗ ਸ਼ੂਟਿੰਗ ਚੱਲ ਰਹੀ ਹੈ ਹਲੇ, ਤੇ ਸਿਸਟਮ ਕਰਨਗੇ ਮਤਲਬ। ਮਿੱਤਰੋ, ਬਿਲਡਿੰਗਾਂ ਚੈੱਕ ਕਰੋ, ਐਂ ਲੱਗਦਾ ਸਾਲਾ ਯੂਕੇ ਵੜ ਗਏ। ਦੇਖੋ, ਐਂ ਲੱਗਦਾ ਹਾਂ, ਬਿਲਕੁਲ।
ਰॉयल।
ਬਹੁਤ ਸੋਹਣੀਆਂ ਬਿਲਡਿੰਗਾਂ, ਬਹੁਤ ਸੋਹਣਾ ਕਲਕੱਤਾ, ਬਹੁਤ ਸੋਹਣਾ ਕ੍ਰੈਡਿਟ ਜਾਂਦਾ, ਪਰ ਇੱਕ ਹੀ ਇੱਥੇ ਗਰਮੀ ਵੱਧ ਹੈ। ਬਹੁਤ ਸੋਹਣੀ ਬਿਲਡਿੰਗ ਆ ਯਾਰ, ਬੜੀ ਸਮੂਥ ਬਣਾਈ ਹੈ ਤੇ ਇੰਨੇ ਕੁ, ਹਾਂ, ਲਾਈਟਿੰਗ ਇੰਨੇ ਕੁ ਮਤਲਬ ਪ੍ਰਪੇਅਰ ਕੀਤੀ ਕੱਲੀ ਕੱਲੀ ਚੀਜ਼। ਹੋਟਲ ਹੈ, ਹਾਂ, ਹੋਟਲ ਹੈ ਇਹ, ਤੇ ਰੈਸਟ ਕਰਨ ਨੂੰ ਬਹੁਤ ਵਧੀਆ ਚੀਜ਼ ਹੈ। ਠੀਕ ਹੈ, ਚੈੱਕ ਕਰੋ, ITC royal Bengal. ਵੀ ਕਿੰਨੀ ਵਧੀਆ ਚੀਜ਼ ਮੇਨਟੇਨ ਕੀਤੀ ਹੈ ਹਨਾ, ਨਾ ਕਿਤੋਂ ਵੱਧ ਨਾ ਕਿਤੋਂ ਘੱਟ, ਮਤਲਬ। ਹਾਂ, 1000 ਰੂਮ ਹੋਣਗੇ ਘੱਟੋ ਘੱਟ। ਉਹ ਚੈੱਕ ਕਰੋ ਬਾਬੇ, ਉਹ ਬਿਲਡਿੰਗ ਕਿੱਡੀ ਘੈਂਟ ਬਣਾਈ ਹੈ ਕਿਸੇ ਨੇ। ਇਹ ਸਿੰਗਾਪੁਰ ਦੀ ਬਿਲਡਿੰਗ ਵਾਂਗੂ ਹੈ, ਜਿੱਥੇ ਆਈਫੋਨ ਦਾ ਸ਼ੋਰੂਮ ਹੈ, ਉਹਦੇ ਉੱਪਰ ਮੱਛੀ ਜਿਹੀ ਬਣੀ ਹੋਈ ਹੈ। ਸੌਰੀ, ਇਹਨਾਂ ਨੇ ਜੁਆਇੰਟ ਕੀਤੀਆਂ ਹੋਈਆਂ।
सोनार है।
ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਬਹੁਤ ਗਰਾਊਂਡ ਲੈਵਲ ਤੇ ਜਾ ਕੇ ਤੁਹਾਨੂੰ ਚੀਜ਼ਾਂ, ਹਰੇਕ ਚੀਜ਼ਾਂ ਦਿਖਾਈਏ। ਤੇ ਇੱਧਰ ਵਿਚਾਰੀ ਉਹ ਬਿਲਡਿੰਗ ਦੇ ਵਿੱਚ ਵੇਖੋ, ਨਕਸ਼ਾ ਫਸਾਤਾ ਆਪਣਾ, ਉਹ ਧਰਤੀ ਘੁੰਮਦੀ ਆ। ਲਓ ਵੀ ਮਿੱਤਰੋ, ਚੈੱਕ ਕਰੋ, ਦਰਸ਼ਨ ਕਰੋ, ਕਿੰਨੀ ਸੋਹਣੀ ਬਿਲਡਿੰਗ ਬਣਾਈ ਆ ਇਹਨਾਂ ਨੇ। ਨਕਸ਼ਾ ਘੁੰਮਦਾ ਦੇਖੋ, ਚੈੱਕ ਕਰੋ। ਹਾਂ, ਬਹੁਤ ਸੋਹਣੀ ਚੀਜ਼ ਬਣਾਈ ਹੈ ਯਾਰ, ਵਿੱਚ ਧਰਤੀ ਘੁੰਮ ਰਹੀ ਆ। ਬਿਲਡਿੰਗ ਦੇਖੋ, ਬਹੁਤ ਸੋਹਣੀ ਆ, ਪਰ ਉਹ ਘੁੰਮ ਨਹੀਂ ਰਹੀ, ਉੱਤੇ ਸਿਰਫ ਮੈਪ ਲੱਗਿਆ ਹੋਇਆ ਘੁੰਮਣ ਵਾਲਾ, ਤੇ ਉਹ ਇਦਾਂ ਇਫੈਕਟ ਸ਼ੋਜ਼ ਕਰਦੀ ਹੈ ਵੀ ਹਾਂ, ਉਹ ਘੁੰਮ ਰਹੀ ਹੈ।
ਦੇਖੋ ਜਿਹੜੀ ਨਾਲ ਹੈ ਆਪਣੇ ਆ।
ਕਿਹੜੀ ਬਿਲਡਿੰਗ?
Left side.
ਲਓ ਵੀ, ਆਹ ਬਿਲਡਿੰਗ ਚੈੱਕ ਕਰੋ, ਇਹ ਜੁਆਇੰਡ ਹੈ, ਠੀਕ ਹੈ। ਤੇ ਇਹ ਮਾਲ ਮੂਲ ਲੱਗਦਾ ਜਾਂ ਕੈਫੇ ਕੂ। ਲਓ ਵੀ, ਵਿਊ ਚੈੱਕ ਕਰੋ, ਥੱਲੇ ਲੇਕ ਹੈ ਕਹਿੰਦੇ ਮੇਰੇ ਵੀਰੋ, ਤੇ ਉਧਰ ਬਿਲਡਿੰਗ ਹੈ। ਲਓ ਵੀ, ਮਰਾਨੀਆ ਲੇਕ ਹੈ ਇਹ, ਤੇ ਚੈੱਕ ਕਰੋ ਬਾਬੇ, ਬੜੀ ਸੋਹਣੀ ਲੇਕ ਹੈ ਇਹ। ਤੇ ਤਾਂ ਬਹੁਤ ਸੋਹਣਾ ਵਿਊ, ਬਹੁਤ ਸੋਹਣਾ, ਉੱਪਰ ਦੀ ਫਲਾਈਓਵਰ, ਥੱਲੇ ਕਹਿੰਦੇ ਮੇਰੇ ਵੀਰੋ ਸਮੁੰਦਰ ਹੈ। ਆ ਜੇਲ੍ਹ ਸੀ ਪਹਿਲਾਂ ਕਹਿੰਦੇ, ਤੇ ਇਹਨੂੰ ਹੁਣ ਮਿਊਜ਼ੀਅਮ ਚ ਕਨਵਰਟ ਕਰਤਾ। ਇਹਦਾ ਨਾਮ ਸੌਮਿਆ ਦੱਸੂਗੀ, ਕੀ ਨਾਮ ਹੈ?
ਅਲੀਪੁਰ ਮਿਊਜ਼ੀਅਮ।
ਲਓ ਵੀ, ਇਹਦਾ ਨਾਂ ਅਲੀਪੁਰ ਮਿਊਜ਼ੀਅਮ ਹੈ। ਹੁਣ ਆਪਾਂ ਬੈਕ ਜਾ ਰਹੇ ਹਾਂ ਤੇ ਸ਼ਾਇਦ
बंदे पुलिस वाले क्या, मतलब फौजियां जैसा पुलिस वाला है।
ਇਹ ਤਾਂ ਐਂ ਲੱਗਦਾ ਵੀਰੇ ਦੇ ਜਿਵੇਂ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ ਹੈ। ਲਓ ਵੀ, ਗੱਡੀਆਂ ਜਿਹੀਆਂ ਨਾਲ ਹੀ ਖੜੀਆਂ।
ਲੱਗੇ ਪੁਲਿਸ।
ਆ ਖਾਕੀ ਵਰਦੀ ਵਾਲੇ ਪੁਲਿਸ ਵਾਲੇ ਦੇਖ ਕੇ ਖੁਸ਼ੀ ਹੋ ਗਈ। ਪਹਿਲਾਂ ਤਾਂ ਮੈਨੂੰ ਹੋਰ ਹੀ ਮੂੰਹ ਜਿਹਾ ਬਣ ਜਾਂਦਾ ਸੀ, ਅੱਜ ਖੁਸ਼ ਹੋ ਗਿਆ ਮੈਂ ਵੀ ਸ਼ੁਕਰ ਹੈ ਇਹ ਵੀ ਹੈਗੇ ਵਿਚਾਰੇ। ਉਹ ਉਸਤਾਦ, ਲਓ ਵੀ ਆਹ ਪਟਰੀ ਚੈੱਕ ਕਰੋ।
यहाँ पे ट्राम चलती है।
चलती है, आज भी चलती है वो।
ਅੱਛਾ।
टन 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 बजाते हैं उसकी वो।
वो आगे मेरे ख्याल से वही नहीं खड़ी क्या?
ਨਾ ਨਾ, ਉਹ ਉਹ ਤਾਂ ਬੱਸ ਹੈ।
चलती है?
सड़क के
ਇੱਥੇ ਐਂ ਕਹਿੰਦੇ ਵੀ ਇੱਥੇ ਮੈਟਰੋ ਚੱਲਦੀ ਆ ਜਿਹੜੀ, ਕੀ ਨਾਂ ਲੈਂਦੇ, ਟਰਾਮ ਕਹਿੰਦੇ ਆ ਉਹਨੂੰ, ਇਹ ਜਿਹੜੀ ਇੱਥੇ ਰੇਲ ਗੱਡੀ ਰੋਡ ਤੇ ਚੱਲਦੀ ਹੈ। ਇੱਧਰਲੀ ਸਾਈਡ ਆ ਦੇਖੋ, ਇੱਕ ਇੱਧਰ ਪਟਰੀ ਹੈ, ਇੱਕ ਇੱਧਰ ਪਟਰੀ ਹੈ, ਤੇ ਹੁਣ ਆਪਾਂ ਪਟਰੀ ਦੇ ਉੱਪਰ ਜਾ ਰਹੇ ਹਾਂ। ਮੈਨੂੰ ਨਹੀਂ ਪਤਾ ਹੁਣ ਸਿਸਟਮ ਇਹ ਚੱਲਦਾ ਹੋਊ ਜਾਂ ਨਹੀਂ, ਪਰ ਚੱਲਦਾ ਹੈ?
चलता है, आज भी।
ਲਓ ਵੀ, ਹੁਣ ਵੀ ਚੱਲਦਾ ਹੈ। ਜੇ ਮਿਲੀ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
चलेगी वो रात।
ਲੋ ਵੀ ਲਿਖਿਆ ਆਈ ਲਵ ਕੋਲਕਾਤਾ। ਇਹਨਾਂ ਦੇ ਵਿੱਚ ਪਤਾ ਨਹੀਂ ਕੀ ਹੈ, ਟੋਕਰੀਆਂ ਜਿਹੀਆਂ ਪਾਈ ਫਿਰਦੇ ਆ ਉਸਤਾਦ ਹੋਰੀ।
ਰਾਈਟ ਮਾਰ।
ਆਹ ਵੇਖ ਵੈਗਨਰ ਵਾਲਾ ਕਿੱਧਰ ਵਾੜਦਾ। ਵੈਸੇ ਇੱਕ ਗੱਲ ਹੈ, ਡਰਾਈਵਿੰਗ ਇੱਥੋਂ ਵੀ ਨਹੀਂ ਆਉਂਦੀ ਕਿਸੇ ਨੂੰ। ਮੈਨੂੰ ਲੱਗਿਆ ਲੋਕ ਪੜ੍ਹ ਲਿਖ ਕੇ ਸਿਆਣੇ ਹੋ ਜਾਂਦੇ ਆ। ਕਰ ਲਓ। ਤੇ ਰੈੱਡ ਲਾਈਟ ਆਪਾਂ ਕੁਝ ਕ੍ਰਾਸ ਨਹੀਂ ਕੀਤਾ, ਬਸ ਆਪਾਂ ਰਾਹ ਪੁੱਛਣ ਲਈ ਪੁਲਿਸ ਵਾਲੇ ਨੂੰ ਰੋਕਿਆ ਸੀਗਾ, ਬਈ ਸਰ ਰਾਹ ਦੱਸ ਦਿਓ। ਕਹਿੰਦਾ ਬਈ ਨਾ ਤੁਸੀਂ ਰਾਹ 'ਚ ਖੜੇ ਹੋ, ਤੁਸੀਂ ਗਲਤ ਖੜੇ ਹੋ। ਇੱਥੇ ਗੱਡੀ ਲਵਾ ਕੇ 200-300 ਲਊਗਾ, ਥੋੜੇ ਬਹੁਤ ਲਊਗਾ, ਫੇਰ ਛੱਡੂਗਾ। ਲੋ ਵੀ ਚੈੱਕ ਕਰੋ ਕੀ ਹੋ ਰਿਹਾ ਇੱਥੇ, ਇੰਨਾ ਕਰਪਸ਼ਨ ਹੈ। ਆਹ ਹਿਸਾਬ ਕਿਤਾਬ ਹੈ ਇੱਥੋਂ ਦਾ, ਕਲਕੱਤੇ ਦਾ ਵੀ। ਤੇ ਪੁਲਿਸ ਵਾਲਿਆਂ ਦਾ ਕੰਮ ਸਿਗਨਲ ਤੇ ਕਹਿੰਦਾ ਲੰਘ ਜਾਓ।
ये आ गई ट्रेन, देखो ट्रेन, देखो।
ਲਓ ਵੀ ਮਿੱਤਰੋ, ਟ੍ਰੇਨ ਆ ਗਈ, ਟ੍ਰੇਨ ਆ ਗਈ। ਲਓ ਵੀ ਮਿੱਤਰੋ, ਟ੍ਰੇਨ ਚੈੱਕ ਕਰੋ।
ट्राम आ गई, ट्राम।
कितनी अच्छी है बिल्डिंग।
ਆਹ ਪੁਲਿਸ ਵਾਲਾ ਭਾਈ।
और ट्रेन।
ਟ੍ਰੇਨ ਦੇਖ ਲਓ। ਲਓ ਵੀ ਚੈੱਕ ਕਰੋ।
ट्राम।
ਮੈਂ ਹੁਣ ਸਾਲਾ ਟਰਾਮ ਦਾ ਨਾਮ ਵੀ ਦੱਸਦਾ ਇਹ। ਸਰ ਕਿੰਨੇ ਲਏ, ਕਿੰਨੇ ਲਏ ਹੈ? 500। ਲੈ ਵੀ ਇਹੋ ਜਿਹੇ ਪੁਲਿਸ ਵਾਲੇ ਆ ਇੱਥੇ, ਆਹ ਹਿਸਾਬ ਕਿਤਾਬ ਹੈ। ਲੈ ਵੀ ਸ਼ਕਲ ਦੇਖ ਲਓ ਮੁੰਡੇ ਦੀ।
नहीं डालना ये।
ਡਾਲੂੰਗਾ ਮੈਂ ਤਾਂ, ਐਵੇਂ ਨਹੀਂ ਡਾਲਨੇ ਭੈਣ ਜੋ ਲੋਕਾਂ ਦਾ ਕੰਮ ਹੀ ਹੈ ਇੰਪੋਰਟੈਂਟ।
सिग्नल ग्रीन करेगा हमारे लिए, देख।
ਗ੍ਰੀਨ ਕਰੂਗਾ ਸਿਗਨਲ।
है क्या?
ਦੇਖ ਲਓ ਵੀ ਆਹ ਸਿਸਟਮ ਹੈ ਪੁਲਿਸ ਵਾਲਿਆਂ ਦਾ, ਪੈਸੇ ਲਓ। ਮਤਲਬ ਜੇ ਬੰਦਾ ਕਿਤੇ ਕਹਿ ਦੀ ਨਾ ਵੀ ਮੈਨੂੰ ਭਾਸ਼ਾ ਨਹੀਂ ਆਉਂਦੀ, ਤੇ ਕਹਿੰਦੇ ਜੇ ਪੈਸੇ ਦੀ ਭਾਸ਼ਾ ਤੇ ਉਹ ਸਾਰੀ ਭਾਸ਼ਾ। ਲਓ ਵੀ ਮਿੱਤਰੋ, ਇੱਥੋਂ ਐਂਟਰੀ ਹੈ। ਕਾਲੀ ਘਾਟ ਵੱਜਦਾ ਇਹ ਮੰਦਿਰ, ਕਾਲੀ ਘਾਟ ਆ ਮੰਦਿਰ ਦਾ ਨਾਮ। ਤੇ ਦੇਖਦੇ ਹਾਂ ਅੰਦਰ ਕਿੱਦਾਂ। ਫੋਟੋਗ੍ਰਾਫੀ ਇੱਥੇ ਅਲਾਉਡ ਨਹੀਂ ਹੋਊਗੀ, ਬਾਕੀ ਜੇ ਹੋ ਸਕਿਆ ਤਾਂ ਸਭ ਕੁਝ ਦਿਖਾਵਾਂਗੇ, ਠੀਕ ਹੈ। ਜਿੰਨੀ ਵੀ ਕੋਸ਼ਿਸ਼ ਹੋਈ, ਫੋਟੋਆਂ ਫੋਟੋਆਂ ਅਲਾਉਡ ਨਹੀਂ ਹੁੰਦੀਆਂ, ਪਰ ਜੇ ਹੋਇਆ ਤਾਂ ਜ਼ਰੂਰ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਸਾਰਾ ਕੁਝ ਦਿਖਾਉਣ ਦੀ ਤੇ ਨਵੀਆਂ ਨਵੀਆਂ ਚੀਜ਼ਾਂ ਆਬਜ਼ਰਵ ਕਰਨ ਦੀ। ਆ ਪਿੱਤਲ ਦਾ ਸਮਾਨ ਹੈ ਜੋ ਵੀ ਹੈ, ਆ ਸਾਰਾ ਪਿੱਤਲ ਦਾ ਹੈ। ਤੇ ਦੁਕਾਨਾਂ ਬੜੀਆਂ ਭੀੜੀਆਂ ਭੀੜੀਆਂ, ਬੜੀ ਭੀੜੀ ਭੀੜੀ ਜਗ੍ਹਾ।
इतना बिक जाएगा।
ਦੁਕਾਨਾਂ ਦੁਕਾਨਾਂ ਦੇਖਣ ਦਾ ਟਾਈਮ ਹੈ ਨਹੀਂ ਆ, ਕਿਉਂਕਿ ਟਾਈਮ ਮੰਦਰ ਬੰਦ ਹੋਣ ਦਾ। ਤੇ ਜਲਦੀ ਜਲਦੀ ਚੱਲੀਏ, ਨਿਕਲੀਏ ਤੇ ਮੱਥਾ ਟੇਕ ਕੇ ਦਰਸ਼ਨ ਕਰਕੇ ਮਾਤਾ ਦੇ ਤੇ ਫਿਰ ਉੱਥੋਂ ਚੱਲੀਏ। ਲੋ ਵੀ ਆ ਜਿੰਨਾ ਵੀ ਸਮਾਨ ਆ ਸਾਰਾ ਪਿੱਤਲ ਦਾ। ਕਹਿੰਦੇ ਸ਼ੰਖ ਹੈ ਮੇਰੇ ਮਿੱਤਰੋ। ਜਲਦੀ ਆ ਜਾਓ, ਬੰਦ ਹੋਣ ਵਾਲਾ ਮੰਦਿਰ, ਤੇ ਬੰਦ ਹੋਣ ਤੋਂ ਪਹਿਲਾਂ ਪਹਿਲਾਂ ਜਾਣਾ ਆਪਾਂ। ਆ ਵੀ ਉਹ ਹੁਣ ਐਂਟਰੀ ਹੋਈ ਆ ਸਹੀ, ਐਂਟਰੀ ਚੈੱਕ ਕਰ ਸਕਦੇ ਆ ਤੁਸੀਂ। ਤੇ ਭੱਜ ਕੇ ਆ ਜਾਓ। ਆ ਇੱਥੋਂ ਦੀ ਡਰੈਸ ਅਪ ਹੈ, ਵਰਿੰਦਾਵਨ ਚ ਵੀ ਇਹ ਚੀਜ਼ ਪਹਿਨਦੇ ਆ ਹਨਾ। ਤੇ ਡਰੈਸ ਅਪ। ਅੱਛਾ, ਓਕੇ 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 ਓਕੇ। ਅਰੇ ਦੀ ਭਾਸ਼ਾ ਤਾਂ ਸਮਝ ਨਹੀਂ ਆਉਂਦੀ, ਪਰ ਮੈਨੂੰ ਇੰਨਾ ਸਮਝ ਆ ਰਿਹਾ ਬਈ ਇਹ ਤਾਂ ਇਹ ਇੱਥੇ ਕਹਿ ਰਹੇ ਆ ਵੀ ਬੂਟ ਲਾਓ, ਕਿਉਂਕਿ ਇਹ ਆਪਣੇ ਤੋਂ ਪ੍ਰਸ਼ਾਦ ਲੈ ਕੇ ਜਾਣਗੇ, ਰਾਈਟ? ਹਾਂ, ਨਹੀਂ ਪੈਸੇ ਕਿਉਂ ਲੈਂਦੇ ਆ?
ਪੈਸੇ ਵੀ ਲਵਾਂ ਪ੍ਰਸਾਦ।
ਯਾਰ ਨਹੀਂ ਲੈਂਦੇ ਪੈਸੇ, ਤੈਨੂੰ ਨਹੀਂ ਪਤਾ।
लेते ही नहीं मंदिर में, खराब करते हैं।
ਉਹੀ ਕੰਮ ਤੁਹਾਨੂੰ ਕਿਹਾ ਸੀ ਥਾਲੀ।
ਲਓ, ਮੈਂ ਵੀ ਹਾਂ, ਮੈਂ ਵੀ। ਮੰਦਿਰਾਂ ਦੇ ਦੇਖ ਲਓ, ਮੰਦਿਰਾਂ ਦੇ ਅੱਗੇ ਕੀ ਕੀ ਹੋ ਰਿਹਾ।
करप्शन नहीं।
ਹਾਂ, ਜਿਨ੍ਹਾਂ ਤੋਂ ਆਪਾਂ ਥਾਲੀ ਲਈ ਸੀ, ਉਹ ਹੁਣ ਕਹਿ ਰਹੇ ਆ ਵੀ ਇੰਨੇ ਪੈਸੇ ਦੇ ਦਿਓ, ਆਪਾਂ ਤੁਹਾਨੂੰ ਛੇਤੀ ਮੱਥਾ ਟਿਕਾ ਦਾਂਗੇ। ਤੇ ਆਹ ਸਾਰਾ ਸਿਸਟਮ ਚੱਲਦਾ ਪਿਆ।
ਤਾਂ ਹੀ ਤਾਂ ਲਾਈਨ ਤੇ ਲੱਗ।
ਬਾਕੀ ਵਿਊ ਬਹੁਤ ਸੋਹਣਾ ਇੱਥੋਂ ਦਾ। ਇਹ ਪਾਰਟੀ ਪਿੱਛੇ ਲੜ ਪਏ ਆ ਸਾਰੇ ਬਈ ਉਹ ਮੇਰੀ ਪਾਰਟੀ ਸੀ, ਤੂੰ ਉਹਨੂੰ ਕਿਉਂ ਲੈ ਗਿਆ ਹਨਾ, ਜਾਂ ਮੱਥਾ ਕਿਉਂ ਟਿਕਾਤਾ।
ਸਰ ਤੋਂ ਨੌਲੇਜ ਲੈ ਮੰਦਿਰ ਬਾਰੇ।
ਸਰ, ਮੰਦਿਰ ਬਾਰੇ ਥੋੜ੍ਹੀ ਬਹੁਤ ਨੌਲੇਜ ਦਿਓ। ਇੱਥੇ ਤਾਂ ਪੁਜਾਰੀ ਤਾਂ ਤੁਹਾਨੂੰ ਪਤਾ ਕੀ ਸਿਸਟਮ ਕਰਪਸ਼ਨ ਚੱਲ ਰਿਹਾ।
ये 51 शक्तिपीठों में से एक शक्तिपीठ है।
ਹਾਂਜੀ।
माता सती का पैर यहाँ पे गिरा था, तो ये सबसे वो है कि मतलब बड़ा फेमस कलकत्ता का मंदिर है ये।
ਅੱਛਾ ਜੀ। ਠੀਕ ਹੈ।
और यहाँ पे दुर्गा पूजा का भी सबसे बड़ा अनुष्ठान जो होता है वो इसी में वेस्ट बंगाल में ही होता है, कलकत्ता में खास तौर पे।
ਓਕੇ, ਠੀਕ ਹੈ। ਲਓ ਵੀ ਮਿੱਤਰੋ, ਸੁਣ ਲਿਆ ਇਤਿਹਾਸ।
हमारे घर काली माता का स्थान है।
ਸੌਮਿਆ ਘਰੇ ਵੀ ਸਥਾਨ ਹੈ ਕਾਲੀ ਮਾਤਾ ਕਾ।
घर में नाना जी पूछते हैं घर में।
ਲਓ ਵੀ ਮਿੱਤਰੋ, ਇਹ ਪੁਜਾਰੀ ਲੜ ਪਏ ਆ ਇਸੇ ਪਿੱਛੇ, ਪੈਸਿਆਂ ਪਿੱਛੇ ਹੀ। ਮਿੱਤਰੋ, ਸ਼ਾਰਟਕਟ ਏਰੀਆ ਮਾਰ ਲਿਆ। ਉਹਨਾਂ ਨੂੰ ਆਪਾਂ ਦਿੱਤੇ ਆ ਪੈਸੇ ਥੋੜ੍ਹੇ ਬਹੁਤ ਤੇ ਉਹਨਾਂ ਨੇ ਸ਼ਾਰਟਕਟ ਮਰਵਾਇਆ ਇੱਧਰੋਂ। ਅੰਦਰਲਾ ਵਿਊ ਹੈ, ਅੰਦਰ ਕਹਿੰਦੇ ਕੈਮਰਾ ਨਹੀਂ ਚਲਾਉਣ ਦੇਣਾ। ਬਾਕੀ ਚਲੋ, ਆ ਵਿਭੂਤੀ ਹੈ, ਇੱਥੇ ਚੜ੍ਹਦੀ ਹੈ ਵਿਭੂਤੀ ਹੈ, ਕੀ ਕਹਿੰਦੇ ਇਹਨੂੰ? ਹਾਂ ਸਰ, विभूति है ये।
भभूति नीचे
यहाँ पे नारियल चढ़ाए जाते हैं और
शनिदेव।
हाँ, और ਧੂਫें ਚੜਾਈ ਜਾਂਦੀ ਹੈ। ਲਓ ਵੀ, ਇੱਥੇ ਮੱਥਾ ਟੇਕਿਆ ਜਾਂਦਾ। ਆਪਾਂ ਲੈਣ ਆਏ ਆ ਸ਼ਾਖਾ ਪੋਲਾ, ਜਿਹੜਾ ਕਿ ਸੋਮਿਆ ਨੇ ਲੈਣਾ ਸੀ, ਇੱਥੋਂ ਦਾ ਸਪੈਸ਼ਲ ਹੈ। ਤੇ ਇਹ ਬਣਾਇਆ ਜਾਂਦਾ ਸ਼ੰਖ ਨੂੰ ਕੱਟ ਕੇ, ਤੇ
दो छः वाला
2 7
ਆਹ ਮਤਲਬ ਬਣਦਾ ਸ਼ੰਖ ਦੇ ਪਾਊਡਰ ਦਾ, ਮਾਰਬਲ ਲਾ
2 7
ये डायरेक्ट शंख से है जो टेढ़ा होता है, देखो अंदर से ये शंख को काट के बनता है,
ਕੇ। ਠੀਕ ਹੈ। ਨਹੀਂ, ਹਾਂ, ਇਹ ਓਰੀਜਨਲ ਸ਼ੰਖ ਦਾ, ਮਤਲਬ ਜਿੱਦਾਂ ਦਾ ਸ਼ੰਖ ਹੁੰਦਾ ਉਹਦੀ ਸ਼ੇਪ ਦਾ ਹੀ।
हेलो दो
उसकी शंख
ਠੀਕ ਹੈ।
सात
की कटिंग करते हैं।
ਤੇ ਜਿਹੜਾ
दो छः दो छः से
कटिंग किया हुआ शंख नहीं रखा
ਕਟਿੰਗ,
12 वाला दे दिया।
था, कटिंग वाला शंख दिखाना।
ਹਾਂ, ਕਟਿੰਗ ਵਾਲਾ ਸੋਮਿਆ ਦਿਖਾਈ।
ये देखो ऐसे शंख को काटा जाता है, फिर इसको बीच में घिस के बनाया जाता है, शेप टेढ़ी हो जाती है।
ਹਾਂ, ਇਹਨੂੰ ਫਿਰ ਘਸਾ ਘਸਾ ਕੇ ਤੇ ਫਿਰ ਆ ਓਰੀਜਨਲ ਚੀਜ਼ ਹੈ।
ये इसलिए टेढ़ा मेढ़ा कभी राउंड नहीं होगा।
ਠੀਕ ਹੈ। ਹਾਂ, ਇਹ ਠੀਕ ਹੈ।
इसलिए एक जगह से पतला एक जगह से मोटा ऐसे हो
यस,
ਹਾਂ, ਇਹ ਪਿਓਰ ਸ਼ੰਖ ਦਾ ਤੇ ਆ ਮਤਲਬ ਮੈਂ ਪਾਊਡਰ।
जाता है। शंख के पाउडर से, शंख के पाउडर से डाई में बनाते हैं।
पाउडर से डाइस में बना है।
ਠੀਕ ਹੈ ਜੀ। ਇਹਨੂੰ ਬਣਾਉਂਦੇ ਆ ਸ਼ੰਖ ਦੇ ਪਾਊਡਰ ਨਾਲ ਮੈਨੂਫੈਕਚਰ ਕਰਕੇ, ਬਹੁਤ ਸੋਹਣਾ। ਤੇ ਇਹ ਸਿਰਫ ਇੱਥੇ ਕਲਕੱਤੇ ਹੀ ਮਿਲਦਾ ਆ।
और 2 8
दो
काली माता का मंदिर,
ਤੇ ਇਹ ਆਪਾਂ ਹੈਗੇ ਕਾਲੀ ਘਾਟ ਕੇ,
हाँ
काली घाट माता मंदिर।
2 8 के 2 साइज।
ਹਾਂ, ਮਾਤਾ ਮੰਦਿਰ।
दो देगा। ऐसे मारिए,
शंख बजाना सिखा रहे हैं हमें।
पूरी आवाज निकलनी चाहिए
ऐसे। हाँ, अभी इसके अंदर हवा घुसाना है, ऐसे चाप के
चलो शंख बजा के।
मारिए, जोर से नहीं मारिए, मारते मारिए, दो चार बार मारिए, आसानी से आ जाएगा, आ जाएगा।
जोर से।
मारिए मारिए मारिए, छोड़ दीजिए, हवा छोड़ दीजिए, उसके बाद फिर मारिए। जब वो लाइन में आ जाएगा, बैलेंस
हाँ, सांस लेके फिर मारो, फिर उसके बाद
आ जा रहा है, बैलेंस में आ जाओ।
हाँ हाँ, यस, क्या बात है।
इधर इधर इधर। लंग्स की सबसे अच्छी एक्सरसाइज है।
हैं?
अगर रोज आप 3-4 मिनट सुबह बजाते हैं उसको।
हाँ एकदम
जोर लगा।
एकदम सही बोल रहा वाला बड़का वाला का दाम बहुत है, 1100 दाम है, ये आपको लिए
ਨਾ ਇਹ ਛੋਟਾ ਹੈ।
शंख बजाना सीख रहे हैं, फेफड़े एक्सरसाइज कर रहे हैं।
750 लगाएगा। हमारा यहाँ उतना नहीं होता। देखो
ਯਾ।
अब आप जितने लाइन लंबी बजा सकते
ਜੈ ਹੋ।
लंबी बजा। जन्म हुआ, और ये एकदम एंड होके शंखचूड़ी पला ऐसे बना।
हाँ।
ये जन्म से एकदम सर्कलिंग।
ठीक है। ਓਕੇ।
कुछ का ठंडा हो जाएगा।
क्या बात है, ਮੁੰਡੇ ਨੇ ਸਿੱਖ ਲਿਆ ਸ਼ੰਖ ਵਜਾਣਾ।
ਸਿੱਖ ਗਿਆ।
ਲਓ ਜੀ, ਕਰ ਲਈ ਆਪਾਂ ਸ਼ਾਪਿੰਗ। ਕਿੰਨੇ ਸੋਹਣੇ ਲੱਗ ਰਹੇ हैं। अगर Kolkata आओ तो ज़रूर लेके जाना, बहुत नाइस। सबने शॉपिंग कर ली।
सोना को तो छोटी दो चार आना का होगा सोना का।
ਪੈ ਗਈ ਆਪਣੀ ਲਿਹਾਜ਼
ভালো করে গন্ধরাজ লেবু টেবু দিয়ে মাখিয়ে দিবি, 10 টাকা 5 টাকা দিবি, ওরা সব কটা খেয়ে যেন তোর নাম করে, ঠিক আছে?
ਤੇ ਇਹਨੂੰ ਸਮਝਾ ਰਿਹਾ ਵੀ ਜਿੱਥੇ ਬਹੁਤ ਸਵਾਦ ਬਣਾ ਕੇ ਦਈ। ਠੀਕ ਹੈ, ਲੱਗ ਗਈ ਸਮਝ ਨਾ? ਬਸ ਠੀਕ ਹੈ, ਓਕੇ, thank you.
Okay.
Okay. ਲਓ ਵੀ ਮਿੱਤਰੋ, ਗੋਲ ਗੱਪੇ ਖਾਣ ਆ ਚੁੱਕੇ ਆ ਤੇ ਮਿੱਤਰੋ, ਗੋਲ ਗੱਪਿਆਂ ਨੂੰ ਇੱਥੇ ਪੁਚਕਾ ਕਹਿੰਦੇ ਆ ਤੇ ਦੇਖਦੇ ਆ ਵੀ ਕਿਵੇਂ ਦਾ ਸਵਾਦ ਹੋਊਗਾ, ਕਿਵੇਂ ਦਾ ਹੋਊਗਾ।
देखिए भाई, कैरी।
ਇਹ ਕਿਹੜੀ ਚਟਨੀ ਹੈ? ਮਿਕਸੀ ਹੈ?
Carry carry.
ਓਏ ਓਏ ਇਹ ਪੱਤੇ ਦੀਆਂ ਹੈ ਤੇ ਸੁਕਾ ਕੇ ਪੱਤਿਆਂ ਨੂੰ, ਪਿੱਪਲ ਦਿਆਂ ਨੂੰ, ਉਹਦੀਆਂ ਬਣਾਈਆਂ ਹੋਈਆਂ ਇਹ।
एक ही पुचका आएगा इसमें से।
ਪੁਚਕਾ ਦੇ ਇੰਨੇ ਨੇ ਸ਼ੌਕੀਨ ਹੈ। ਚੈੱਕ ਕਰੋ ਕਿੰਨੀ ਮੰਡੀਰ ਖੜੀ ਹੈ। ਉਹ ਬੱਲੇ, ਗੋਲ ਗੱਪਾ ਵੇਖ ਘਮਾਇਆ ਉਸਤਾਦ ਨੇ। ਚੈੱਕ ਕਰੋ, ਗੋਲ ਪਲੇਟ ਨਾਲੋਂ ਗੋਲ ਗੱਪਾ ਵੱਡਾ ਹੈ।
पूरा पूरा आ गया।
ਹਾਂ ਹਾਂ, ਉਸ ਹਿਸਾਬ ਨਾਲ ਬਣਾਇਆ ਨਾ ਇਹ। ਆ ਤਾਂ ਯਾਰ ਗਲਤ ਹੋ ਗਿਆ ਯਾਰ ਕੰਮ।
एक एक करके बारी साइज बारी बारी।
ਲੋ ਲੋ ਉਸਤਾਦ, ਤੇਰੀ ਵਾਰੀ ਹੈ। ਉਹ ਦੇ ਉਧਰ ਬੱਲੇ, ਕੀ ਹੋ ਗਿਆ?
कैसा है? कैसा है?
ਹਾਂਜੀ।
पानी ठंडा नहीं है यार तेरे को।
ਕਿਵੇਂ ਹੈ? ਠੀਕ ਠਾਕ ਹੈ? ਚਲੋ ਜੀ, ਸਵਾਦ ਹੈ।
ਫਰੈਂਡਸ, ਆਪਾਂ ਖਾ ਲਏ ਪੁਚਕੇ, ਮੀਨਸ ਗੋਲਗੱਪੇ, ਤੇ ਆਫਟਰ that ਹੁਣ ਆਪਾਂ ਚੱਲੇ ਆਪਣੇ ਰਾਹ ਵੱਲ ਨੂੰ ਤੇ ਆਪਾਂ ਨੁੰਨੂ ਨੇ ਕੜੇ ਖਰੀਦ ਲਏ ਤੇ ਬਹੁਤ ਅੱਛਾ ਵਿਊ ਸੀ, ਬਹੁਤ ਅੱਛੀ ਮਾਰਕੀਟ। ਸ਼ੁਕਰ ਹੈ ਉਰੇ ਗਰਮੀ ਨਹੀਂ ਸੀ।
चलो चलो।
ਖਾ ਲਏ ਆ, ਪਾਣੀ ਠੰਡਾ ਨਹੀਂ ਸੀ, ਬਾਕੀ ਟੇਸਟੀ ਸੀ। ਓਕੇ ਆ ਕੰਮ ਪੂਰਾ ਇੱਧਰ ਵੀ। ਠੀਕ ਹੈ ਜੀ। ਹੈਂਡ ਵਾਸ਼ ਕਰ ਰਹੇ ਆ, ਰਾਹ ਤੁਰਦਾ ਫਿਰਦਾ ਹੈਂਡ ਵਾਸ਼ ਵੀ ਮਿਲ ਲਿਆ।
ਯਾਰ ਗੋਲ ਗੱਪੇ ਵਾਲੇ ਸੀ।
Very good, very good. क्या बोलते हैं इसे?
दो प्लेट पूरी सब्जी दी।
सर, इसमें क्या क्या है? ये क्या चीज़ है ये?
ये छेने का है सर।
किस ਛੇਨਾ, ਮਾਵਾ, ਮਾਵੇ 'ਚ ਖਜੂਰ ਪਾਇਆ।
छेना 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 और मावा। अच्छा टेस्टी है, देखिए।
दो प्लेट छोले भटूरे और एक डोसा।
ਕਿਵੇਂ ਆ ਸਰ?
पहले ये लेके आइए, फिर देखते हैं।
ਬਸ ਮਾਵਾ ਹੈ, ਮਾਵੇ 'ਚ ਡਰਾਈ ਫਰੂਟ ਪਾਏ ਹੋਏ ਆ।
ਖਾ ਲਿਆ ਡੋਸਾ ਖਾ ਲਿਆ ਤੇ ਇਹ ਨਵਾਬ ਜੀ ਕਹਿੰਦੇ ਮੈਂ ਥਾਲ 'ਚ ਕੁਛ ਨਹੀਂ ਛੱਡਦਾ।
अरे ना पता ना लगे तन्ने, 10 रुपए का पेटीएम ना चले।
ਚੱਲ ਹਰਿਆਣੇ ਵੀ।
का देखने आमला बोलता रहूं रास्ते में, ना, ना रुक ना रुक ना रुक। हाँ।
ऐसे करता ना सर, रबड़ बैंड में इतना टाइम वेस्ट कर बना।
कोई बात नहीं।
हाँ।
ये तो भुगतने पड़ेंगे।
इतना बोल रहा हूँ, इसको ना करना है, उसको पर पेटीएम नहीं चलता रहे। हाँ। गूगल पे करा सा। हाँ। आंटियां बोल रहे कितने पैसे, कितना हो गया पैसा? अब इतना मैं पैसा कहाँ से लगाना? 10 रुपए का रबड़ बैंड है। हाँ। बस क्या करा छोरा, समझ ना मैं ਤੇਰੀ ਵੀ ਬਿਹਾਰੀ, ਇੰਗਲਿਸ਼ ਤੇ ਪੰਜਾਬੀ ਸਾਰੀ ਮਿਕਸ ਕਰਕੇ ਚੋਬਰ ਹੁਣ ਚੱਲੇ ਆ। ਆਜੋ ਮਹਾਰਾਜ। ਲਓ ਵੀ ਮਿੱਤਰੋ, ਹੋਟਲ ਆ ਗਏ ਆ। ਆਹ ਆਪਣਾ ਹੋਟਲ ਹੈ ਜੀ, ਹੋਟਲ ਹੈਰੀਟੇਜ। ਨਾਲ ਹੀ ਇਹਦੇ ਹਸਪੀਟਲ ਹੈ, ਆਈਜ਼ ਦਾ ਹਸਪੀਟਲ ਹੈ ਕੋਈ। ਤੇ ਪਹੁੰਚ ਗਏ ਆ। ਤੇ ਅੱਜ ਦਾ ਵਲੌਗ ਹੁੰਦਾ ਆਪਣਾ।